ਸ਼ਰਮ ਹੋਣੀ ਚਾਹੀਦੀ ਹੈ ਪ੍ਰਧਾਨ ਮੰਤਰੀ ਨੂੰ ਵੀ ਕਿਤੇ ਠੇਕੇ ਤੇ ਵੀ ਫੌਜ ਦੀ ਭਰਤੀ ਹੋਈ ਸੀ ਅੱਜ ਤੱਕ। ਸਿੱਧਾ ਨਾਂ ਲੈ ਨਾ ਵੀ ਆ ਜਾਓ, ਮੇਰੀ ਚੀਕ ਨਿਕਲ ਗਈ ਭਰਾਵੋ, ਮੈਨੂੰ ਬਚਾ ਲਓ, ਮੈਂ ਪੁੱਠਾ ਲੈ ਬੈਠਾ ਪੁੱਠਾ। ਸਿਆਸੀ ਲੋਕ ਸਾਰੇ ਹੀ ਇੱਕ ਦੂ ਇੱਕ ਥਾਲੀ ਦੇ ਚੱਟੇ ਵੱਟੇ ਆ, ਚਾਹੇ ਉਹ ਅਕਾਲੀ ਆ, ਚਾਹੇ ਕਾਂਗਰਸੀ ਆ, ਤੇ ਜਿਹੜੇ ਅੱਜ ਵਾਲੇ। ਤੇ majithia ਤੋਂ ਡਰਦਾ majithia ਹਲਕੇ ਦੇ ਵਿੱਚ ਗਿਆ, ਨਾ ਕਿ ਇਹ ਉਹਨਾਂ ਦੀ ਹਮਦਰਦੀ ਨੂੰ ਦਸ ਦਸ ਲੱਖ ਰੁਪਈਆ ਰਾਤੇ ਰਾਤੀ ਫੜਾ ਆਇਆ, ਪੱਕੀਆਂ ਨੌਕਰੀਆਂ ਦਿਆ। ਕਿਉਂ ਦਿਆ? ਕਿਉਂ ਉਹ ਵਿਰੋਧੀ ਧਿਰ ਦੇ ਵਿੱਚ ਪੂਰੀ ਵੱਡੀ ਭੂਮਿਕਾ ਨਿਭਾ ਰਿਹਾ। ਮਤਲਬ ਜਿਹੜਾ ਰਾਸ਼ਟਰ ਆਪਣੀ ਰਾਸ਼ਟਰਪਤੀ ਅਮਰੀਕਾ ਦਾ, ਜੇ ਉਹੀ ਸਾਨੂੰ ਦੱਸੂਗਾ ਵੀ ਗੋਲਾ ਗੋਲੀਬੰਦੀ ਹੋ ਗਈ, ਅੱਜ ਦੇਸ਼ ਦੇ ਵਿੱਚ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੀ ਲੜਾਈ ਚੱਲ ਰਹੀ ਸੀ ਮੈਂ ਉਹਨੂੰ ਬੰਦ ਕਰਵਾਤਾ। ਤੁਸੀਂ ਦੱਸੋ ਵੀ ਤੁਸੀਂ ਫਿਰ ਰਬੜ ਦੇ ਪ੍ਰਧਾਨ ਮੰਤਰੀ? ਦੇਖੋ ਤੁਸੀਂ ਪਹਿਲੀ ਵਾਰੀ ਦੇਸ਼ ਦੇ ਵਿੱਚ ਹੋਇਆ ਵੀ ਫੌਜ ਦੇ ਵਿੱਚ ਵੀ ਡੇਲੀ ਬੇਸ ਦੇ ਉੱਤੇ ਬੱਚੇ ਰੱਖੇ ਜਾ ਰਹੇ ਆ ਤੇ ਸਾਡੇ ਨੌਜਵਾਨ ਫਿਰ ਵੀ ਦੇਸ਼ ਦੀ ਸੇਵਾ ਕਰਨ ਜਾ ਰਹੇ ਆ, ਨਾ ਕਿ ਉਹਨਾਂ ਨੂੰ ਕੋਈ ਨੌਕਰੀ ਦੀ ਹੈ, ਨਾ ਹੀ ਕੋਈ ਥੋੜੀ ਜਿਹੀ ਤਨਖਾਹ ਦੀ ਹੈ। ਇੰਨਾ ਕੁ ਗੁਜ਼ਾਰਾ ਤਾਂ ਪ੍ਰਧਾਨ ਮੰਤਰੀ ਜੀ ਸਾਡੇ ਪੰਜਾਬ ਦੇ ਵਿੱਚ ਹੁੰਦਾ ਹੈ। ਅਸੀਂ ਜਿੰਨੇ ਕੁ ਪੈਸੇ ਤੁਸੀਂ ਅਗਨੀਵੀਰਾਂ ਨੂੰ ਦੇ ਰਹੇ ਹੋ ਤਨਖਾਹ ਦੇ ਰੂਪ ਦੇ ਵਿੱਚ, ਇੰਨੇ ਤਾਂ ਅਸੀਂ ਰੋਜ਼ ਲੰਗਰ ਲਾ ਕੇ ਨਾ ਲੋਕਾਂ ਦੀ ਸੇਵਾ ਕਰਦੇ ਹਾਂ। ਤੇ ਅਬਕਾਰੀ ਮਹਿਕਮੇ ਦੇ ਦੋ ਇੰਸਪੈਕਟਰ ਮੁਅੱਤਲ ਕਰੇ ਆ, ਉਹਨਾਂ ਨੂੰ ਤੁਸੀਂ ਫਾਂਸੀ ਕਿਉਂ ਨਹੀਂ ਦਿੰਦੇ? ਉਹਨਾਂ ਨੂੰ ਫਾਂਸੀ ਦਿਓ, ਉਹਨਾਂ ਨੂੰ ਪੁੱਛੋ ਵੀ ਤੁਸੀਂ ਪੈਸਾ ਕਿੱਥੇ ਭੇਜਦੇ ਸੀ। ਹੋ ਸਕਦਾ ਤੁਹਾਡੇ ਚੀਮੇ ਦੇ ਘਰ ਨੂੰ ਜੁੜ ਜਾਣੇ ਤਾਰਾਂ, ਬੋਰੀਆਂ ਪੈਂਦੀਆਂ ਯੂਰੀਆ ਦੀਆਂ ਕਣਕ 'ਚ ਤੇ ਬਲੱਡ ਸਾਰਿਆਂ ਦੇ ਵਧੇ ਹੀ ਰਹਿੰਦੇ ਆ, ਤੇ ਐਵੇਂ ਨਾ ਕਿਤੇ ਪੰਗਾ ਲੈ ਲਈ। ਲਾਸ਼ਾਂ ਦੇ ਉੱਤੇ ਰੋਟੀ ਸੇਕਦੇ ਆ। ਪਿਛਲੀ ਵਾਰੀ ਪਰ ਇਹੀ ਬੀਜੇਪੀ ਦੀ ਸਰਕਾਰ ਸੀ ਤੇ ਇੱਕ ਜੰਗ ਉਹ ਹੋਇਆ ਸੀ ਆਪਣਾ ਕਾਰਗਿਲ ਦਾ ਯੁੱਧ। ਕਾਰਗਿਲ ਦੇ ਯੁੱਧ ਦੇ ਵਿੱਚ ਤਬੂਤਾਂ ਦੇ ਵਿੱਚੋਂ ਪੈਸੇ ਖਾ ਗਏ ਸੀ। ਇਹ ਉਹ ਬੀਜੇਪੀ ਹੈ। ਤੁਸੀਂ ਲਲਕਾਰੇ ਮਾਰਦੇ ਫਿਰਦੇ ਹੋ ਵੀ ਅਸੀਂ ਪਾਕਿਸਤਾਨ ਨੂੰ ਗੋਲਡਨੀਏ ਕਰ ਲਿਆ, ਪਾਕਿਸਤਾਨ ਕਹਿੰਦਾ ਜੀ ਹਿੰਦੁਸਤਾਨ ਸਾਡੀ ਮਿੰਨਤ ਕਰ ਗਿਆ, ਤੇ ਉਧਰੋਂ ਅਮਰੀਕਾ ਦਾ ਰਾਸ਼ਟਰਪਤੀ ਕੀ ਪ੍ਰਧਾਨ ਮੰਤਰੀ ਜੀ ਅਸੀਂ ਇਹ ਸਮਝ ਗਏ, ਜਿਵੇਂ ਤੁਹਾਡੀ ਪਾਰਟੀ ਦੇ ਬੀਜੇਪੀ ਵਾਲੇ ਕਹਿੰਦੇ ਹੁੰਦੇ ਆ ਵੀ ਜਿਹੜਾ ਇਹ Bhagwant maan ਹੈ ਉਹ ਮੁੱਖ ਮੰਤਰੀ ਨਹੀਂ ਰੀਜਨਲ ਜਾਂ ਅਸਲੀ ਮੁੱਖ ਮੰਤਰੀ ਨਹੀਂ, ਅਸਲੀ ਮੁੱਖ ਮੰਤਰੀ ਹੈ ਕੇਜਰੀਵਾਲ। ਅਸੀਂ ਫਿਰ ਸਮਝ ਗਏ ਜੇ ਪ੍ਰਧਾਨ ਮੰਤਰੀ ਤੁਸੀਂ ਨਕਲੀ ਹੋ।
ਹਰ ਕੋਈ ਡਰਾਮਾ ਕਰਦਾ ਰਿਹਾ, ਚਾਹੇ ਉਹ ਕੈਪਟਨ ਸਾਹਿਬ ਹੋਣ, ਲੋਕ ਸਵਾਲ ਉਹਨਾਂ ਤੇ ਵੀ ਉਠਾਉਂਦੇ ਆ, ਕਹਿੰਦੇ ਚਾਂਦੀ ਦੀਆਂ ਕਹੀਆਂ ਲੈ ਕੇ ਟੱਕ ਉਹਨਾਂ ਨੇ ਵੀ ਲਾਏ ਆ।
ਨਹੀਂ, ਅਸੀਂ ਚਾਂਦੀ ਦੀਆਂ ਕਹੀਆਂ ਲੈ ਕੇ ਤੇ ਜਾਂਦੇ ਸੀ, ਇਹ ਤਾਂ ਟੱਕਾ ਹੀ ਨਹੀਂ ਲੈ ਗਿਆ। ਅਸੀਂ ਚਾਂਦੀ ਦੀ ਕਹੀ ਲੈ ਕੇ ਗਏ ਸੀ ਕਾਂਗਰਸ ਵਾਲੇ, ਚਲੋ ਟੱਕ ਲਵਾਤਾ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ। ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਇੱਕ ਚਹਿਲ ਪਿੰਡ ਦੇ ਵਿੱਚ ਪੈਂਦੇ ਅਗਣੀਵੀਰ ਦੀ ਸ਼ਹੀਦੀ ਹੋਈ ਆ। ਬਹੁਤ ਸਾਰੇ ਲੋਕਾਂ ਨੇ ਸ਼ਹੀਦੀ ਅਰਪਿਤ ਕੀਤੀ, ਸ਼ਰਧਾਂਜਲੀ ਭੇਟ ਕੀਤੀ ਉਹਨਾਂ ਨੂੰ। ਪਰ ਇੱਕ ਹੋਰ ਮਸਲਾ ਹੈ, ਜਿੱਥੇ ਕਿਸਾਨਾਂ ਦੀ ਕਣਕ ਮੱਚ ਰਹੀ ਸੀ ਤਾਂ ਇੱਕ ਨੌਜਵਾਨ ਨੇ ਬਚਾਈ, ਪਰ ਉਸ ਉਸ ਕਿਸਾਨ ਦੇ ਨਾਲ ਜਿਹੜਾ ਹੋਰ ਤਾਲੁਕਾਤ ਲੋਕ ਰੱਖਦੇ ਸੀ ਉਹਨਾਂ ਦੀ ਸੁਣੀ ਨਹੀਂ ਗਈ। ਉਹ ਅੱਜ ਵੀ ਕੁਰਲਾ ਰਹੇ ਨੇ ਵੀ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ, ਸਾਨੂੰ ਮੁਆਵਜ਼ਾ ਦੇਣਾ ਚਾਹੀਦਾ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਕਾਲਾ ਸ਼ਰਮਾ ਜੀ ਮੌਜੂਦ ਰਹਿਣਗੇ, ਗੱਲਬਾਤ ਕਰਾਂਗੇ ਕਾਂਗਰਸ ਤੋਂ। ਸਭ ਤੋਂ ਪਹਿਲਾਂ ਕਾਲਾ ਜੀ, ਸਵਾਗਤ ਹੈ Safar Television.
ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ੍ਰੀ ਅਕਾਲ। ਜਿੰਨੇ ਵੀ Safar Television ਵੇਖਦੇ ਆ।
ਉਹਨਾਂ ਲੋਕਾਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਵੀ ਇਕੱਲੇ ਪੱਤਰਕਾਰਾਂ ਦਾ ਫਰਜ਼ ਨਹੀਂ ਬਣਦਾ, ਉੱਠ ਕੇ ਲੋਕ ਆਪ ਮੁਹਾਰੇ ਤੁਰ ਪੈਣ।
ਹੂੰ।
ਜੇ ਇਹਨਾਂ ਲੋਕਾਂ ਤੋਂ ਬਚਣਾ, ਜਿਹੜਾ ਸਿਆਸੀ ਲੋਕ ਹੈ ਨਾ, ਸਿਆਸੀ ਲੋਕ ਸਾਰੇ ਹੀ ਇੱਕ ਦੂ ਇੱਕ ਥਾਲੀ ਦੇ ਚੱਟੇ ਵੱਟੇ ਆ, ਚਾਹੇ ਉਹ ਅਕਾਲੀ ਆ, ਚਾਹੇ ਕਾਂਗਰਸੀ ਆ, ਤੇ ਜਿਹੜੇ ਅੱਜ ਵਾਲੇ ਆ। ਅੱਜ ਵਾਲਿਆਂ ਦੀ ਗੱਲ ਤਾਂ ਆਪਾਂ ਕੀ ਕਰਨੀ ਹੈ, ਇਹਨਾਂ ਨੂੰ ਛੱਡੋ ਪਰੇ, ਇਹ ਗੱਲ ਕਰਨ ਦੇ ਕਾਬਲ ਵੀ ਨਹੀਂ।
ਅੱਛਾ।
ਮੈਂ ਤੁਹਾਨੂੰ, ਤੁਸੀਂ ਅਗਣੀਵੀਰ ਦੀ ਗੱਲ ਕੀਤੀ ਹੈ, ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚਹਿਲ ਦੇ ਵਿੱਚ ਸਾਡਾ ਸਿਰਫ ਹੀ ਨੌਜਵਾਨ ਵੀਹ ਸਾਲ ਦਾ ਮੁੰਡਾ, ਜਿਹੜਾ ਜੈਤੋ ਤੋਂ ਬੀਕਾਮ ਕਰਦਾ ਸੀ ਤੇ ਉਹਨੇ ਪੋਸਟ ਭਰੀ ਸੀਗੀ ਫੌਜ ਦੇ ਵਿੱਚ ਭਰਤੀ ਦੀ, ਤੇ ਉਹਦੀ ਭਰਤੀ ਨਿਕਲੀ ਤੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਦੇਸ਼ ਦੀ ਸੇਵਾ ਕਰਨ ਵਾਸਤੇ ਜਾ ਵੜਿਆ, ਤੇ ਜਿਹਦਾ ਕੋਈ ਮੂੰਹ ਮਹਾਂਦਰਾ ਨਹੀਂ ਨੌਕਰੀ ਦਾ। ਇਸ ਪ੍ਰਧਾਨ ਮੰਤਰੀ ਨੇ ਦੇਖੋ ਤੁਸੀਂ, ਪਹਿਲੀ ਵਾਰੀ ਦੇਸ਼ ਦੇ ਵਿੱਚ ਹੋਇਆ ਵੀ ਫੌਜ ਦੇ ਵਿੱਚ ਵੀ ਡੇਲੀ ਬੇਸ ਦੇ ਉੱਤੇ ਬੱਚੇ ਰੱਖੇ ਜਾ ਰਹੇ ਆ, ਤੇ ਸਾਡੇ ਨੌਜਵਾਨ ਫਿਰ ਵੀ ਦੇਸ਼ ਦੀ ਸੇਵਾ ਕਰਨ ਜਾ ਰਹੇ ਆ, ਨਾ ਕਿ ਉਹਨਾਂ ਨੂੰ ਕੋਈ ਨੌਕਰੀ ਦੀ ਹੈ, ਨਾ ਹੀ ਕੋਈ ਥੋੜੀ ਜਿਹੀ ਤਨਖਾਹ ਦੀ ਹੈ। ਇੰਨਾ ਕੁ ਗੁਜ਼ਾਰਾ ਤਾਂ ਪ੍ਰਧਾਨ ਮੰਤਰੀ ਜੀ ਸਾਡੇ ਪੰਜਾਬ ਦੇ ਵਿੱਚ ਹੁੰਦਾ ਹੈ। ਅਸੀਂ ਜਿੰਨੇ ਕੁ ਪੈਸੇ ਤੁਸੀਂ ਅਗਨੀਵੀਰਾਂ ਨੂੰ ਦੇ ਰਹੇ ਹੋ ਤਨਖਾਹ ਦੇ ਰੂਪ ਦੇ ਵਿੱਚ, ਇੰਨੇ ਤਾਂ ਅਸੀਂ ਰੋਜ਼ ਲੰਗਰ ਲਾ ਕੇ ਨਾ ਲੋਕਾਂ ਦੀ ਸੇਵਾ ਕਰਦੇ ਹਾਂ। ਪਰ ਮੈਂ ਸ਼ਰਮ ਹੋਣੀ ਚਾਹੀਦੀ ਹੈ ਪ੍ਰਧਾਨ ਮੰਤਰੀ ਨੂੰ ਵੀ ਕਿਤੇ ਠੇਕੇ ਤੇ ਵੀ ਫੌਜ ਦੀ ਭਰਤੀ ਹੋਈ ਸੀ ਅੱਜ ਤੱਕ। ਚਲੋ ਹੋਰ ਸਿਸਟਮ ਮੈਂ ਠੇਕੇ ਤੇ ਦੇਖਿਆ, ਫੌਜ ਦੀ ਭਰਤੀ ਵੀ ਤੁਸੀਂ ਤੇ ਨਾਂ ਕੀ ਦਿੱਤਾ ਉਹਨੂੰ ਅਗਣੀਵੀਰ ਦਾ, ਵੀ ਉਹ ਅੱਗ ਦੇ ਵਿੱਚ ਜਾ ਕੇ ਮੱਚਣ। ਤੇ ਸਾਡੇ ਯੋਧਿਆਂ ਨੇ ਉਸ ਜਿਹੜੇ ਸ਼ਬਦ ਸੀਗੇ ਅਗਣੀਵੀਰ ਦੇ, ਉਹਨਾਂ ਤੇ ਪੂਰੇ ਉਤਰੇ, ਉਹ ਅੱਗ ਦੇ ਵਿੱਚ ਮੱਚੇ ਤੇ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਨੌਜਵਾਨ ਦੇ ਆਪਣੇ ਆਪਣੇ ਦੇਸ਼ ਦੀ ਖਾਤਰ ਦੁਸ਼ਮਣ ਦੀ ਗੋਲੀ ਖਾ ਕੇ ਸ਼ਹੀਦ ਹੋ ਗਿਆ। ਪਰ ਪ੍ਰਧਾਨ ਮੰਤਰੀ ਜੀ, ਅੱਜ ਉਸ ਮੁੰਡੇ ਨੂੰ ਤਿੰਨ ਦਿਨ ਹੋ ਗਏ, ਚਾਰ ਦਿਨ, ਨਾ ਤੁਹਾਡਾ ਗ੍ਰਹਿ ਮੰਤਰੀ, ਨਾ ਤੁਹਾਡੀ ਜ਼ੁਬਾਨ ਦੇ ਵਿੱਚੋਂ ਕੋਈ ਗੱਲ ਨਿਕਲੀ। ਤੁਸੀਂ ਕੁੱਲ ਗੱਲ ਆਪਣਾ ਰੇਡੀਓ ਤੇ ਕਰਦੇ ਆ ਵੀ ਅੱਜ ਮਨ ਕੀ ਬਾਤ ਕੀਤੀ ਜਾਊਗੀ। ਉਹਦੀ ਮਾਂ ਨੂੰ ਪੁੱਛੋ ਆ ਕੇ, ਉਹਦੀ ਮਨ ਉਹਦੀ ਮਾਂ ਦੇ ਮਨ ਤੇ ਕੀ ਬੀਤਦੀ ਹੈ, ਜਿਹਦੀਆਂ ਆਂਦਰਾਂ ਖਿੱਚੀਆਂ ਗਈਆਂ ਤੇ ਅਠਾਰਾਂ ਸਾਲ ਦਾ ਪੁੱਤ ਉਹਨੇ ਫੌਜ ਦੇ ਵਿੱਚ ਭਰਤੀ ਕਰਾ ਕੇ ਤੇ ਦੋ ਸਾਲਾਂ ਦੇ ਵਿੱਚ ਉਸ ਨੇ ਵੱਡਾ ਯੋਗਦਾਨ ਪਾਇਆ। ਤੁਸੀਂ ਲਲਕਾਰੇ ਮਾਰਦੇ ਫਿਰਦੇ ਹੋ ਵੀ ਅਸੀਂ ਪਾਕਿਸਤਾਨ ਨੂੰ ਗੋਡਰੀਆਂ ਕਰ ਲਿਆ, ਪਾਕਿਸਤਾਨ ਕਹਿੰਦਾ ਜੀ ਹਿੰਦੁਸਤਾਨ ਸਾਡੀ ਮਿੰਨਤ ਕਰ ਗਿਆ, ਤੇ ਉਧਰੋਂ ਅਮਰੀਕਾ ਦਾ ਰਾਸ਼ਟਰਪਤੀ ਕੀ ਪ੍ਰਧਾਨ ਮੰਤਰੀ ਜੀ, ਅਸੀਂ ਇਹ ਸਮਝ ਗਏ ਜਿਵੇਂ ਤੁਹਾਡੀ ਪਾਰਟੀ ਦੇ ਬੀਜੇਪੀ ਵਾਲੇ ਕਹਿੰਦੇ ਹੁੰਦੇ ਆ ਵੀ ਜਿਹੜਾ ਇਹ Bhagwant maan ਹੈ ਉਹ ਮੁੱਖ ਮੰਤਰੀ ਨਹੀਂ ਰੀਜਨਲ ਜਾਂ ਅਸਲੀ ਮੁੱਖ ਮੰਤਰੀ ਨਹੀਂ, ਅਸਲੀ ਮੁੱਖ ਮੰਤਰੀ ਹੈ ਕੇਜਰੀਵਾਲ।
ਅੱਛਾ।
ਅਸੀਂ ਫਿਰ ਸਮਝ ਗਏ ਜੇ ਪ੍ਰਧਾਨ ਮੰਤਰੀ ਤੁਸੀਂ ਨਕਲੀ ਹੋ, ਇਹਦਾ ਮਤਲਬ ਜਿਹੜਾ ਰਾਸ਼ਟਰ ਆਪਣੇ ਰਾਸ਼ਟਰਪਤੀ ਅਮਰੀਕਾ ਦਾ, ਜੇ ਉਹੀ ਸਾਨੂੰ ਦੱਸੂਗਾ ਵੀ ਗੋਲਾ ਗੋਲੀਬੰਦੀ ਹੋ ਗਈ। ਅੱਜ ਦੇਸ਼ ਦੇ ਵਿੱਚ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੀ ਲੜਾਈ ਚੱਲ ਰਹੀ ਸੀ, ਮੈਂ ਉਹਨੂੰ ਬੰਦ ਕਰਵਾਤਾ। ਤੁਸੀਂ ਦੱਸੋ ਵੀ ਤੁਸੀਂ ਫਿਰ ਰਬੜ ਦੇ ਪ੍ਰਧਾਨ ਮੰਤਰੀ ਹੋ?
ਫਿਰ ਫਿਰ ਮੈਂ ਅਗਨੀਵੀਰ ਵੱਲ ਆਵਾਂਗਾ। ਇੱਕ ਪਾਸੇ ਭਾਜਪਾ ਇਹ ਕਹਿੰਦੀ ਹੈ, pm ਸਾਹਿਬ ਇਹ ਕਹਿੰਦੇ ਨੇ ਵੀ ਸਾਨੂੰ ਆਪਣੀ ਫੌਜ ਤੇ ਮਾਣ ਹੈ, ਸਾਨੂੰ ਇੰਡੀਅਨ army ਤੇ ਮਾਣ ਹੈ। ਜਦੋਂ ਜੰਗ ਲੱਗੀ ਹੈ ਹਰ ਇੱਕ ਦੀ ਜ਼ਬਾਨ ਤੇ ਇਹ ਸੀ, ਪਰ ਹੁਣ ਚੁੱਪ ਕਿਉਂ ਨੇ ਇਸ ਵਿਸ਼ੇ ਤੇ?
ਨਹੀਂ ਨਹੀਂ ਨਹੀਂ, ਇਹ ਪਤਾ ਕੀ ਗੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਗਿਆ, ਜਿਹੜੇ ਸਿਆਸੀ ਲੋਕ ਹੈ ਨਾ, ਇਹਨਾਂ ਨੂੰ ਉੱਥੇ ਲਿਜਾ ਕੇ ਵੱਢੋ ਸਾਰਿਆਂ ਨੂੰ ਜਿੱਥੇ ਪਾਣੀ ਵੀ ਨਾ ਹੋਵੇ।
ਐਡੇ ਇਹ ਘਟੀਆ ਇਨਸਾਨ ਹੁੰਦੇ ਆ, ਇਹ ਸਿਰਫ ਲਾਸ਼ਾਂ ਦੇ ਉੱਤੇ ਰੋਟੀ ਸੇਕਦੇ ਆ। ਪਿਛਲੀ ਵਾਰੀ ਪਰ ਇਹੀ ਬੀਜੇਪੀ ਦੀ ਸਰਕਾਰ ਸੀ ਤੇ ਇੱਕ ਜੰਗ ਉਹ ਹੋਇਆ ਸੀ ਆਪਣਾ ਕਾਰਗਿਲ ਦਾ ਯੁੱਧ। ਕਾਰਗਿਲ ਦੇ ਯੁੱਧ ਦੇ ਵਿੱਚ ਇਹ ਤਬੂਤਾਂ ਦੇ ਵਿੱਚੋਂ ਪੈਸੇ ਖਾ ਗਏ ਸੀ। ਇਹ ਉਹ ਬੀਜੇਪੀ ਹੈ ਜਿਹੜੀ ਜਿਹਦੇ ਵਿੱਚ ਸਾਡੇ ਬੱਚੇ ਦੀ ਲਾਸ਼ ਆਉਂਦੀ ਹੈ ਡੱਬੇ 'ਚ, ਉਹਨੂੰ ਤਬੂਤ ਕਿਹਾ ਜਾਂਦਾ। ਇਹ ਤਬੂਤਾਂ ਦੇ ਵਿੱਚ ਵੀ ਘਟੀਆ ਲੱਕੜ ਲਾ ਕੇ ਉੱਥੇ ਜਿਹੜੇ ਆਪਣੇ ਮੁੰਡੇ ਜੰਮੂ ਕਸ਼ਮੀਰ ਦੇ ਵਿੱਚ ਪੂਰੀ ਠੰਡ ਦੇ ਵਿੱਚ ਕੋਟ ਪਾਉਂਦੇ ਆ ਨਾ, ਓਵਰਕੋਟ ਪੈਂਦਾ, ਉਹ ਓਵਰਕੋਟ ਪਾ ਕੇ ਲੰਬੇ ਪੈ ਜਾਂਦੇ ਆ। ਉਹਨਾਂ ਕੋਟਾਂ ਨੂੰ ਇਹਨਾਂ ਨੇ ਘਟੀਆ ਕਿਸਮ ਦੀ ਚਾਦਰ ਲਵਾ ਕੇ, ਤਰਪਾਲ ਲਵਾ ਕੇ ਉਹਨਾਂ ਦੇ ਵਿੱਚੋਂ ਪੈਸੇ ਖਾਦੇ। ਇਹਨਾਂ ਤੋਂ ਕੀ ਤੁਸੀਂ ਉਹ ਰੱਖਦੇ ਹੋ ਵੀ ਇਹ ਸਾਡੇ ਫੌਜੀ ਜਵਾਨਾਂ ਨੂੰ ਸਿਰਫ ਤੇ ਸਿਰਫ ਇਹ ਪ੍ਰਧਾਨ ਮੰਤਰੀ ਆਇਆ ਸੀ ਇੱਥੇ ਆਪਣੇ ਜਲੰਧਰ, ਆਪਣੇ ਹੈ ਫਿਰੋਜ਼ਪੁਰ ਜਾਂ ਕਿਤੇ ਵੀ ਆਇਆ ਛਾਉਣੀ ਦੇ ਵਿੱਚ, ਉੱਥੇ ਆ ਕੇ ਸਿਰਫ ਟੋਪੀ ਜੀ ਲੈ ਕੇ ਸਲੂਟ ਮਾਰਦਾ, ਤੁਸੀਂ ਐਂ ਕਰਤਾ, ਤੁਸੀਂ ਕੁਝ ਵੀ ਨਹੀਂ।
ਫਿਰੋਜ਼ਪੁਰ,
ਇਹ ਜਿਹੜਾ ਪ੍ਰਧਾਨ ਮੰਤਰੀ ਹੈ, ਪਹਿਲੀ ਗੱਲ ਤਾਂ ਇਹਨੂੰ ਇਹ ਹੀ ਨਹੀਂ ਪਤਾ ਵੀ ਬੱਚੇ ਦਾ ਦਰਦ ਕੀ ਹੁੰਦਾ, ਕਿਉਂਕਿ ਬੱਚਾ ਜੰਮਿਆ ਹੋਵੇ। ਇਹ ਪ੍ਰਧਾਨ ਮੰਤਰੀ ਉਹ ਭਗੌੜਾ ਪ੍ਰਧਾਨ ਮੰਤਰੀ ਹੈ ਜਿਹੜਾ ਸਿਰਫ ਤੇ ਸਿਰਫ ਵਿਆਹ ਕਰਾ ਕੇ ਅਗਲੇ ਦਿਨ ਸਤਿਕਾਰਯੋਗ ਉਹ ਭੈਣ ਸੀ ਜਾਂ ਬੀਬੀ ਸੀ ਉਸ ਟਾਈਮ, ਜਿਹਨੇ ਸਾਰੀ ਉਮਰ ਇਹਦੇ ਵਿਯੋਗ ਦੇ ਵਿੱਚ ਹੀ ਕੱਢਤੀ। ਉਦੋਂ ਮੁੜ ਕੇ ਜਦੋਂ ਪ੍ਰਧਾਨ ਮੰਤਰੀ ਬਣਿਆ, ਉਹਨੂੰ ਇਹ ਸਿਕਿਉਰਿਟੀ ਦੇਣ ਗਿਆ, ਉਹਨੇ ਸਿਕਿਉਰਿਟੀ ਲਈ ਨਹੀਂ।
ਹੂੰ
ਉਹ ਕਹਿੰਦੀ ਨਹੀਂ, ਮੈਨੂੰ ਤੇਰੀ ਸਿਕਿਉਰਿਟੀ ਦੀ ਲੋੜ ਨਹੀਂ, ਜਿਹੜੀ ਸਿਕਿਉਰਿਟੀ ਦੀ ਮੈਨੂੰ ਲੋੜ ਸੀ, ਜੋ ਤੇਰਾ ਫਰਜ਼ ਬਣਦਾ ਸੀ ਪਤੀਆਂ ਵਾਲਾ, ਉਹ ਤੂੰ ਪੂਰਾ ਨਹੀਂ ਕੀਤਾ। ਇਹ ਭਗੌੜਾ ਪ੍ਰਧਾਨ ਮੰਤਰੀ ਹੈ, ਆਪਦੀ ਜਨਾਨੀ ਨੂੰ ਵਿਆਹ ਕੇ ਉਸ ਤੋਂ ਮੁੜ ਕੇ ਛੱਡ ਕੇ ਭੱਜ ਗਿਆ ਸੀ ਇਹ।
ਜੀ, ਪੰਜਾਬ ਦੇ ਇੱਕ ਹੋਰ ਨੌਜਵਾਨ ਕੰਨੀ ਆਉਂਗਾ, ਇੱਕ ਤਾਂ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ, ਇੱਕ ਨੌਜਵਾਨ ਮੈਂ ਉਹਨੂੰ ਸ਼ਹੀਦ ਹੀ ਕਹੂੰਗਾ ਜਿਹੜਾ ਕਿਸਾਨਾਂ ਨੂੰ ਬਚਾਉਂਦਾ, ਕਿਸਾਨਾਂ ਦੀ ਕਣਕ ਨੂੰ ਬਚਾਉਂਦਾ, ਖੇਤ ਦੇ ਵਿੱਚ ਮੱਚ ਗਿਆ, ਉਹਦੀ ਜਾਨ ਚਲੀ ਗਈ, ਪਰ ਪੰਜਾਬ ਸਰਕਾਰ ਵੀ ਉਹਦੇ ਬਾਰੇ ਚੁੱਪ ਹੈ।
ਨਹੀਂ ਜੀ ਨਹੀਂ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਜਿਹੜੇ ਬੰਦੇ ਕੁਛ ਦੇਸ਼ ਦੀ ਖਾਤਰ ਕਰਨਗੇ, ਦੇਸ਼ ਦੀ ਖਾਤਰ ਭਗਤ ਸਿੰਘ ਨੇ ਬਹੁਤ ਕੁਛ ਕਰਿਆ।
ਹੂੰ
ਅਸੀਂ ਭਗਤ ਸਿੰਘ ਦੀ ਭੈਣ ਹਰਾਤੀ, ਤੁਸੀਂ ਦੇਖਿਆ ਹੋਊਗਾ, ਅਸੀਂ ਭਗਤ ਸਿੰਘ ਦੀ ਭੈਣ ਹਰਾਤੀ, ਇਲੈਕਸ਼ਨ ਦੇ ਵਿੱਚ ਖੜੀ ਸੀ। ਅਸੀਂ ਸਰਦਾਰ ਮਨਮੋਹਨ ਸਿੰਘ ਨੂੰ ਨਹੀਂ ਜਿੱਤਣ ਦਿੱਤਾ, ਉਹ ਵੀ ਰਾਜ ਸਭਾ ਤੋਂ ਜਾ ਕੇ ਪ੍ਰਧਾਨ ਮੰਤਰੀ ਬਣਿਆ ਸੀ। ਅਸੀਂ ਇਹੋ ਜਿਹੇ ਲੋਕ ਹਾਂ। ਤੁਸੀਂ ਇਹਨਾਂ ਲੋਕਾਂ ਤੋਂ ਭਾਲਦੇ ਹੋ। ਜਿਹੜਾ ਉਹ ਮੁੰਡਾ ਫਾਇਰ ਬ੍ਰਿਗੇਡ ਦੇ ਉੱਤੇ ਕੰਮ ਕਰਦਾ ਸੀ ਮੋਗੇ, ਸਿਰਫ ਦਸ ਹਜ਼ਾਰ ਦੀ ਇੱਕ ਛੋਟੀ ਜਿਹੀ ਤਨਖਾਹ ਤੇ, ਮਹਿਣੇ ਪਿੰਡ ਦੇ ਵਿੱਚ ਮੋਗੇ ਜ਼ਿਲ੍ਹੇ ਦੇ ਵਿੱਚ ਕਣਕ ਨੂੰ ਅੱਗ ਲੱਗੀ ਤੇ ਉਹਨੇ ਆਪਦੀ ਜਾਨ ਤੇ ਖੇਡ ਕੇ ਆਪਦੀ ਜਾਨ ਦੇਤੀ। ਕਣਕ ਬਚੀ ਕਿ ਨਹੀਂ ਬਚੀ ਇਹ ਮੈਨੂੰ ਨਹੀਂ ਪਤਾ, ਪਰ ਉਹਨੇ ਆਪਦੀ ਜਾਨ ਦਿੱਤੀ, ਇਹ ਸਾਬਤ ਸਬੂਤ ਹੈ। ਅੱਜ ਤੱਕ ਉਹਨਾਂ ਦਾ ਪਰਿਵਾਰ ਵਿਲਕ ਰਿਹਾ। ਉਸ ਤੇਈ ਤਰੀਕ ਦੀ ਘਟਨਾ ਹੈ ਤੇ ਉਹਦੀ ਪਰਸੋਂ ਚੌਥੇ ਮੁੰਡੇ ਦੀ ਮੌਤ ਹੋ ਗਈ ਹੈ। ਤੇ ਖੋਟੇ ਪਿੰਡ ਦੇ ਵਿੱਚ ਮੁੱਖ ਮੰਤਰੀ ਗਿਆ ਨਾ।
ਤਾਂ ਜੇ ਹੁਣੇ ਇੱਕ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ, ਉੱਥੇ ਮਾਨ ਸਾਹਿਬ ਪਹੁੰਚ ਗਏ ਨੇ, ਪਰ ਕੀ ਲੱਗਦਾ ਪਹੁੰਚੇ ਕਿਉਂ ਨਹੀਂ? ਉਹ ਕਿਸਾਨਾਂ ਦੀ ਖਾਤਰ ਕੁਛ ਕਰ ਰਿਹਾ ਸੀ ਤਾਂ ਕਰਕੇ ਨਹੀਂ ਪਹੁੰਚੇ cm ਸਾਹਿਬ ਉੱਥੇ?
ਨਹੀਂ, ਜਿਹੜੀ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ ਹੈ, ਉੱਥੇ ਪਹੁੰਚਣ ਦਾ ਵੱਡਾ ਕਾਰਨ ਤੁਸੀਂ ਤੁਹਾਨੂੰ ਪੱਤਰਕਾਰਾਂ ਨੂੰ ਜਾਂ ਮੈਨੂੰ ਪਤਾ ਹੀ ਨਹੀਂ ਉੱਥੇ ਕਿਉਂ ਪਹੁੰਚਿਆ। ਉੱਥੇ ਵਿਰੋਧੀ ਧਿਰ ਦੇ ਵਿੱਚ ਬੈਠਾ ਭਲਾ ਉਹ ਹਾਰਿਆ ਵਾ ਅਕਾਲੀ ਦਲ ਦਾ ਇੱਕ Bikramjeer majithia, ਇਹ ਡਰਦਾ ਗਿਆ ਉਹ ਤੋਂ ਵੀ ਨਹੀਂ ਉਹ ਜ਼ਿਆਦੇ ਰੌਲਾ ਪਾਊਗਾ।
ਕੀ ਤੋਂ?
Bikram majithia ਤੋਂ ਡਰਦਾ ਹੈ।
ਇਹ majithia ਤੋਂ ਡਰਦਾ majithia ਹਲਕੇ ਦੇ ਵਿੱਚ ਗਿਆ, ਨਾ ਕਿ ਇਹ ਉਹਨਾਂ ਦੀ ਹਮਦਰਦੀ ਨੂੰ ਦਸ ਦਸ ਲੱਖ ਰੁਪਈਆ ਰਾਤੇ ਰਾਤੀ ਫੜਾ ਆਇਆ, ਪੱਕੀਆਂ ਨੌਕਰੀਆਂ ਦੇ ਆ।
ਹੂੰ
ਕਿਉਂ ਦੇ ਆ? ਕਿਉਂ ਉਹ ਵਿਰੋਧੀ ਧਿਰ ਦੇ ਵਿੱਚ ਪੂਰੀ ਵੱਡੀ ਭੂਮਿਕਾ ਨਿਭਾ ਰਿਹਾ ਆਪਣਾ ਅਕਾਲੀ ਦਲ ਦਾ ਹੀ, ਆਪਣਾ ਸਾਡੀ ਵਿਰੋਧੀ ਪਾਰਟੀ ਦਾ, ਚਾਹੇ ਉਹ ਹਾਰਿਆ ਬਾਈ ਹੈ, ਉਹ ਬਾਹਰ ਹੀ ਨਹੀਂ ਇਹਨੂੰ ਟਿਕਣ ਦਿੰਦਾ।
ਹੂੰ ਹੂੰ
ਉਹ ਹੋਇਆ ਤੇ ਸੁਖਪਾਲ ਖਹਿਰਾ ਹੋਇਆ, ਇਹ ਦੋ ਆ ਲੋਕ ਜਿਨ੍ਹਾਂ ਤੋਂ ਇਹ ਪੂਰਾ ਡਰਦਾ।
ਹੂੰ ਜੀ। ਹੂੰ ਵੈ ਵੈਸੇ ਤਾਂ ਕਾਂਗਰਸ ਵੀ ਅਗਣੀਵੀਰ ਅਗਣੀਵੀਰ ਕਰਦੀ ਰਹਿੰਦੀ ਹੈ, ਸੰਸਦ ਦੀ ਗੱਲ ਹੋਵੇ, ਪਰ ਹੁਣ ਚੁੱਪ ਕਿਉਂ ਨੇ ਕਾਂਗਰਸ, ਚੁੱਪ ਕਿਉਂ ਆ? ਵੱਡੇ ਲੀਡਰ ਦਾ ਕੋਈ ਬਿਆਨ ਕਿਉਂ ਨਹੀਂ ਆਇਆ ਇਸ ਵਾਰ?
ਇਹ ਮੈਂ ਤੁਹਾਨੂੰ ਪਹਿਲੇ ਕਹਿ ਕੇ ਹਟਿਆ ਯਾਰ ਵੀ ਇਹ ਕਾਂਗਰਸ ਵੀ ਉਸੇ ਚੀਜ਼ 'ਚ ਹੀ ਆਉਂਦੀ ਹੈ।
ਹੂੰ ਹੂੰ
ਮੈਂ ਤੁਹਾਨੂੰ ਇਹਨਾਂ ਨੂੰ ਕਾਂਗਰਸੀਆਂ ਨੂੰ ਪਹਿਲਾਂ ਪਾਸੇ ਨਹੀਂ ਕੀਤਾ ਸੀ।
ਹੂੰ
ਜਿੰਨੇ ਸਿਆਸੀ ਲੋਕ ਆ, ਚਾਹੇ ਮੈਂ ਆ, ਅਸੀਂ ਸਿਰਫ ਤੇ ਸਿਰਫ ਰੋਟੀਆਂ ਸੇਕਦੇ ਆ, ਉਹਨਾਂ ਲਾਸ਼ਾਂ ਤੇ ਜਾ ਕੇ ਅਸੀਂ ਰੋਟੀਆਂ ਸੇਕਦੇ ਆ।
ਹੂੰ ਅੱਜ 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 ਵੀ ਰੋਟੀ ਹੀ ਸੇਕਦੇ ਹੋ?
ਅਸੀਂ ਉਹ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ, ਵਾਰੀ ਵਾਰੀ ਗੱਲ ਕਰਨ ਦੀ ਲੋੜ ਹੀ ਨਹੀਂ।
ਹੂੰ ਹੂੰ
ਜਿੰਨੇ ਵੀ ਸਿਆਸੀ ਲੋਕ ਹੈ, ਚਾਹੇ ਉਹ ਪਿੰਡ ਦਾ ਸਰਪੰਚ ਹੋਵੇ ਤੇ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਤੇ ਵਿਚਾਲੇ ਹੋਣ ਜਿੰਨੇ ਫਿਰਦੇ ਆ ਆਵਾ ਗਾਉਣ ਜੀ, ਚਾਹੇ ਮੇਰੇ ਵਰਗੇ ਇੱਕ ਘੜਮ ਚੌਧਰੀ ਹੁੰਦਾ ਪਿੰਡਾਂ ਦੇ ਵਿੱਚ, ਜਿਨ੍ਹਾਂ ਨੂੰ ਨਾ ਅਕਾਲੀਆਂ ਦੀ ਰਾਹ 'ਚ ਪੁੱਛਿਆ ਜਾਂਦਾ, ਨਾ ਕਾਂਗਰਸ ਦੇ ਰਾਹ 'ਚ ਪੁੱਛਿਆ ਜਾਂਦਾ, ਤੇ ਨਾ ਅੱਜ ਇਹ ਇਹਨਾਂ ਦੇ ਭਮੱਕੜਾਂ ਨੂੰ ਕਿਸੇ ਨੇ ਪੁੱਛਿਆ।
ਹੂੰ ਹੂੰ ਹੂੰ
ਮੈਂ ਫਿਰ ਤੁਹਾਡੀ ਗੱਲ ਨੂੰ ਇੱਕ ਗੱਲ ਤੇ ਹੋਰ ਲੈ ਕੇ ਜਾਊਂਗਾ।
ਹੂੰ ਹੂੰ
ਜਿਹੜੇ ਅਗਣੀਵੀਰ ਆ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅਗਣੀਵੀਰ ਆ, ਤੇ ਸਾਡੇ ਵਾਲੀ ਜਿਹੜੀ ਕਾਂਗਰਸ ਪਾਰਟੀ ਹੈ ਉਹ ਉੱਥੋਂ ਥੋੜ੍ਹੇ ਜਿਹੇ ਦੂਰੀ ਦੇ ਉੱਤੇ ਇੱਕ ਪੈਲਸ ਦੇ ਵਿੱਚ ਸੰਵਿਧਾਨ ਬਚਾਓ ਦੀ ਗੱਲ ਕਰਨ ਦੀ ਇੱਕ ਰੈਲੀ ਕਰਨ ਜਾ ਰਹੀ ਹੈ।
ਹੂੰ
ਸਾਡਾ ਪੂਰਾ ਜ਼ਿਲ੍ਹੇ ਦਾ ਸਿਸਟਮ, ਜ਼ਿਲ੍ਹਾ ਪ੍ਰਧਾਨ, ਤਿੰਨ ਚਾਰ ਹਲਕਿਆਂ ਦੇ ਸਾਡੇ ਇਹ ਕੁਛ ਵੀ ਹੈ ਜਿਹੜੇ ਇੰਚਾਰਜ ਲਾਏ ਹੋਏ ਆ, ਉਹ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛਣੀ ਚਾਹੁੰਦਾ ਵੀ ਰਾਹੁਲ ਗਾਂਧੀ ਤੇ ਤੁਹਾਡੇ ਪੰਜਾਬ ਦੇ ਜਿੱਤੇ ਵੀ ਜਿੰਨੇ ਵੀ ਐਮਪੀ ਗਏ ਆ ਉੱਥੇ, ਚਾਹੇ ਉਹ ਰਾਜਾ ਵੜਿੰਗ ਹੈ ਚਾਹੇ ਚੰਨੀ ਹੈ, ਤੁਸੀਂ ਉੱਥੇ ਜਾ ਕੇ ਪ੍ਰਧਾਨ ਮੰਤਰੀ ਨੂੰ ਅਗਣੀ ਵੀਰਾਂ ਦੇ ਨਾਂ ਤੇ ਘੇਰਦੇ ਹੋ।
ਐਕਸ ਐਮਐਲਏ। ਹੂੰ ਹੂੰ
ਰਾਹੁਲ ਗਾਂਧੀ ਵੀ ਘੇਰਦਾ, ਬਹੁਤ ਚੰਗੀ ਗੱਲ ਹੈ, ਘੇਰਨਾ ਚਾਹੀਦਾ, ਪਰ ਤੁਸੀਂ ਉਸ ਗੱਲ ਦੇ ਉੱਤੇ ਕੋਈ ਇਸ ਚੀਜ਼ ਤੇ ਆਪ ਦੇ ਕੋਈ ਅਸਰ ਕਰੋ ਨਾ।
ਹੂੰ
ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇੱਕ ਅਗਣੀਵੀਰ ਮਰ ਗਿਆ, ਨੌਜਵਾਨ ਮੁੰਡਾ ਮਰ ਗਿਆ, ਵੀਹ ਸਾਲ ਦਾ ਮੁੰਡਾ ਮਰ ਗਿਆ, ਕਿਸੇ ਦਾ ਪੁੱਤ, ਕਿਸੇ ਦਾ ਭਰਾ ਤੇ ਕਿਸੇ ਦਾ ਭਤੀਜਾ, ਕੁਛ ਵੀ, ਉਹਦੀ ਤਾਂ ਲੋਕਾਂ ਨੂੰ ਹਮਦਰਦੀ ਹੈ, ਪਰ ਤੁਸੀਂ ਉੱਥੇ ਉਹਦੇ ਉਹਦੇ ਭੋਗ ਤੋਂ, ਹੋ ਸਕਦਾ ਉਹਨਾਂ ਦਿਨਾਂ 'ਚ ਉਹਦਾ ਭੋਗ ਹੋਵੇ ਬਾਈ ਤਰੀਕ ਦਾ, ਬਾਈ ਤਰੀਕ ਨੂੰ ਤੁਸੀਂ ਇੱਕ ਰੈਲੀ ਕਰਨ ਜਾ ਰਹੇ ਹੋ ਸੰਵਿਧਾਨ ਬਚਾਉਣ ਦੀ।
ਹੂੰ ਹੂੰ
ਸੰਵਿਧਾਨ ਤੋਂ ਖਤਰਾ ਤਾਂ ਤੁਹਾਡੇ ਲੋਕਾਂ ਤੋਂ ਹੈ, ਸਿਆਸੀ ਲੋਕਾਂ ਤੋਂ।
ਹੂੰ
ਸੰਵਿਧਾਨ ਨੂੰ ਖਤਰਾ ਹੀ ਹੈ ਨਹੀਂ ਕਿਸੇ ਗੱਲ ਦਾ। ਦੱਸੋ ਸੰਵਿਧਾਨ ਕਿੱਥੇ ਖਤਰੇ 'ਚ ਹੈ?
ਹੂੰ
ਪਹਿਲਾਂ ਅਕਾਲੀ ਦਲ ਕਹਿੰਦਾ ਹੁੰਦਾ ਸੀ ਵੀ ਪੰਥ ਖਤਰੇ 'ਚ ਹੈ, ਤੇ ਜਦੋਂ ਅਕਾਲੀ ਦਲ ਦੀ ਸਰਕਾਰ ਆਈ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹ ਇਹਨਾਂ ਦੇ ਰਾਜ ਦੇ ਵਿੱਚ ਹੋਈ, ਜਿਹੜੇ ਕਹਿੰਦੇ ਸੀ ਪੰਥ ਖਤਰੇ 'ਚ ਹੈ।
ਹੂੰ
ਪੰਥ ਖਤਰੇ 'ਚ ਨਹੀਂ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ, ਤੇਰਾ ਪਰਿਵਾਰ ਖਤਰੇ 'ਚ ਹੈ। ਇਹਨਾਂ ਲੋਕਾਂ ਦੇ ਪਰਿਵਾਰ ਖਤਰੇ 'ਚ ਹੈ, ਚਾਹੇ ਕਾਂਗਰਸੀ ਹੈ, ਚਾਹੇ ਅਕਾਲੀ ਹੈ ਤੇ ਚਾਹੇ ਅੱਜ ਵਾਲੇ ਹੈ।
ਹੂੰ
ਮੈਨੂੰ ਇੱਕ ਗੱਲ ਦੱਸੋ ਵੀ ਜ਼ਿਆਦਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸਾਡੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੂੰ, ਮੈਂ ਕੋਈ ਕਾਂਗਰਸੀ ਵਰਕਰ ਹਾਂ, ਮੈਂ ਪੁੱਛਣਾ ਚਾਹੁੰਦਾ ਵੀ ਉਸ ਮੁੰਡੇ ਦਾ ਉਹਨਾਂ ਦਿਨਾਂ ਦੇ ਵਿੱਚ ਭੋਗ ਵੀ ਹੋ ਸਕਦਾ ਬਾਈ ਤਰੀਕ ਦਾ, ਅੱਜ ਸੋਲਾਂ ਤਰੀਕ ਹੈ, ਤੇ ਹੋ ਸਕਦਾ ਉਸ ਨੂੰ ਕੋਈ ਇਨਸਾਫ ਨਾ ਮਿਲੇ ਤੇ ਉਹਦੀ ਹੋ ਸਕਦਾ ਲਾਸ਼ ਲੋਕਾਂ ਨੂੰ ਚੌਂਕ ਦੇ ਵਿੱਚ ਰੱਖ ਕੇ ਪਿੱਟ ਸਿਆਪਾ ਕਰਨਾ ਪਏ ਤੁਹਾਡੇ ਵਰਗੇ ਲੀਡਰਾਂ ਦਾ।
ਹੂੰ
ਤੇ ਤੁਸੀਂ ਮੈਨੂੰ ਇੱਕੋ ਗੱਲ ਦਾ ਮੇਰੇ ਨਾਲ ਦੱਸੋ, ਮੈਨੂੰ ਜਵਾਬ ਦਿਓ ਵੀ ਤੁਸੀਂ ਉਹ ਰੈਲੀ ਕੈਂਸਲ ਕਰੋਗੇ ਕਿ ਨਹੀਂ ਕਰੋਗੇ? ਜੇ ਤੁਸੀਂ ਰੈਲੀ ਕੈਂਸਲ ਨਹੀਂ ਕਰੋਗੇ ਤਾਂ ਮੈਂ ਸਮਝੂੰਗਾ ਵੀ ਕਾਂਗਰਸ ਪਾਰਟੀ ਵੀ ਅਗਣੀ ਵੀਰਾਂ ਦੇ ਉੱਤੇ ਰੋਟੀਆਂ ਸੇਕਦੀ ਹੈ ਇਹ ਵੀ ਜਿੱਡੀ ਕੁ ਭਾਗੀਦਾਰ ਪ੍ਰਧਾਨ ਮੰਤਰੀ ਆ ਦੇਸ਼ ਦਾ, ਬੀਜੇਪੀ ਸਰਕਾਰ ਹੈ, ਓਡੇ ਕੀ ਭਾਗੀਦਾਰ ਕਾਂਗਰਸ ਵਾਲੇ ਆ। ਜਾਂ ਤਾਂ ਰੈਲੀ ਕੈਂਸਲ ਕਰ ਦਿਓ ਤੇ ਨਹੀਂ ਤਾਂ ਪੱਤਰਕਾਰਾਂ ਨੂੰ ਮੇਰੀ ਗੱਲ ਦਾ ਜਵਾਬ ਜ਼ਰੂਰ ਦਿਓ ਵੀ ਜਿਹੜਾ ਕੁਛ ਕਾਲਾ ਸ਼ਰਮਾ ਜੈਤੋ ਵਾਲਾ ਕਹਿ ਰਿਹਾ, ਇਸ ਗੱਲ ਦਾ ਮੈਨੂੰ ਜਵਾਬ ਦੇ ਦਿਓ ਵੀ ਤੁਸੀਂ ਅਗਣੀਵੀਰ ਦੇ ਨਾਲ ਹੋ। ਇੱਕ ਗੱਲ ਹੋਰ ਆਪਾਂ ਐਡ ਕਰਨੀ ਭੁੱਲ ਗਏ ਵੀ ਜੇ ਤਾਂ ਜਿਹੜੇ ਤੁਹਾਡੇ ਮੰਨ ਕੇ ਚਲੋ ਕੋਈ ਵੀ ਟੀਚਰ ਫਿਰਦੇ ਆ, ਕੰਪਿਊਟਰ ਟੀਚਰ ਹੈ, ਹੋਰ ਹੈ, ਠੇਕੇ ਦੇ ਜਿਹੜੇ ਵੀ ਬੰਦੇ ਆਪਣੇ ਪੜ੍ਹਾਈ ਕੀਤੀ ਵੀ ਹੈ, ਗੱਡਾ ਗੱਡਾ ਡਿਗਰੀਆਂ ਦਾ ਲਈ ਫਿਰਦੇ ਆ, ਕੱਚੇ ਮੁਲਾਜ਼ਮ ਕਿਸੇ ਵੀ ਤਰ੍ਹਾਂ ਦੇ, ਉਹਨਾਂ ਕੋਲੇ ਗੱਡਾ ਗੱਡਾ ਡਿਗਰੀਆਂ ਦਾ, ਉਹਨਾਂ ਨੂੰ ਕੋਈ ਨੌਕਰੀ ਨਹੀਂ, ਸਿਰਫ ਡਾਂਗਾਂ।
ਠੇਕੇ ਤੇ
ਚਾਹੇ ਉਹ ਕੁੜੀਆਂ ਦੀਆਂ ਗੁੱਤਾਂ ਪੱਟੀਆਂ ਜਾਣ, ਚਾਹੇ ਸਿਕੰਦਰ ਸਿੰਘ ਮਲੂਕੇ ਨੇ ਪੱਟੀਆਂ ਹੋਣ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਤੇ ਚਾਹੇ ਆਮ ਆਦਮੀ ਪਾਰਟੀ 'ਚ ਪੱਟੀਆਂ ਹੋਣ, ਹੋ ਸਕਦਾ ਕਾਂਗਰਸ ਨੇ ਵੀ ਇਹੀ ਕਰਤੂਤ ਕੀਤੀ ਹੋਵੇ, ਮੈਂ ਉਹਨਾਂ ਨੂੰ ਵੀ ਨਹੀਂ ਇੱਥੇ ਪਰੇ ਕਰੂੰਗਾ। ਚਾਹੇ ਸਾਡੇ ਨੌਜਵਾਨ ਵੀਰਾਂ ਦੀਆਂ ਪੱਗਾਂ ਲਾਹੀਆਂ ਗਈਆਂ ਹੋਣ। ਪਰ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਇਹ ਡਰਾਮੇ ਕੀ ਕਰੀ ਜਾਂਦੇ ਹੋ? ਜਿਹੜੇ ਬੰਦਿਆਂ ਨੇ ਪੜ੍ਹਾਈ ਲਿਖਾਈ ਕੀਤੀ, ਨਿਗਾਹ ਗਈ, ਪੈਸਾ ਗਿਆ ਘਰੋਂ, ਤੁਸੀਂ ਨਿੱਤ ਇੱਥੇ ਕਹਿ ਦਿੰਦੇ ਹੋ ਵੀ ਅਸੀਂ ਆਹ ਕੱਢਤੀਆਂ ਅਸਾਮੀਆਂ ਤੇ ਲੱਖਾਂ ਰੁਪਈਆ ਤੁਸੀਂ ਸਾਡੇ ਤੋਂ ਡਰਾਫਟਾਂ ਦੇ ਰੂਪ ਦੇ ਵਿੱਚ ਉਗਰਾਹ ਕੇ, ਤੇ ਜਿਹੜੇ ਉੱਥੇ ਮਰ ਗਏ ਉਹਨਾਂ ਦਾ ਮੈਨੂੰ ਬਹੁਤ ਦੁੱਖ ਹੈ। ਵੀ ਚਲੋ ਕਿਸੇ ਦੇ ਭਰਾ ਸੀ, ਭਤੀਜੇ ਸੀ ਜਿਹੜੇ ਅੱਜ ਜ਼ਹਿਰੀਲੀ ਸ਼ਰਾਬ ਨਾਲ ਮਰੇ ਆ, ਤੇ ਤੁਸੀਂ ਮਰਨ ਨਹੀਂ ਦਿੱਤੇ, ਹਾਲੇ ਤਾਂ ਉਹ ਅੱਧ ਮਰੇ ਸੀਗੇ, ਤੇ ਤੁਸੀਂ ਜਾ ਕੇ ਉਹਨਾਂ ਨੂੰ ਇੱਕ ਇੱਕ ਨੌਕਰੀ ਤੇ ਦਸ ਦਸ ਲੱਖ ਰੁਪਈਆ ਦੇ ਆਏ। ਹਾਲੇ ਤਾਂ ਮਰੇ ਅੱਧੇ ਮਗਰੋਂ ਆ। ਇਹਨੇ ਪਹਿਲਾਂ ਹੀ ਸਰਟੀਫਿਕੇਟ ਬਣਾ ਲਏ ਸੀਗੇ ਮੁੱਖ ਮੰਤਰੀ ਪੰਜਾਬ ਨੇ, ਕਿਉਂਕਿ ਇਹਨੂੰ ਪਤਾ ਹੈ, ਇਹਨੂੰ ਦਰਦ ਬਹੁਤ ਹੈ ਸ਼ਰਾਬੀਆਂ ਬਾਰੇ, ਕਿਉਂਕਿ ਆਪ ਖੁਦ ਇਸ ਚੀਜ਼ ਦੇ ਵਿੱਚ ਇਨਵੋਲਵ ਹੈ। ਲੋਕ ਇਹਨੂੰ ਕਹਿੰਦੇ ਨਹੀਂ।
ਸਿੱਧਾ ਸਿੱਧਾ ਕਹਿ ਲਈਏ ਤੁਸੀਂ cm ਸਾਹਿਬ ਨੂੰ ਸ਼ਰਾਬੀ ਕਹਿੰਦੇ ਹੋ?
cm ਨੂੰ ਸ਼ਰਾਬੀ ਮੈਂ ਨਹੀਂ ਕਹਿੰਦਾ। ਉਹਦੀ ਜਿਹੜੀ ਤੁਸੀਂ ਦੇਖਿਆ ਨਹੀਂ ਦਿੱਲੀ ਆਪਣਾ ਕੇਜਰੀਵਾਲ ਦੀ ਕੁੜੀ ਦੇ ਵਿਆਹ 'ਚ ਉਹ ਕਹਿੰਦੀ ਨਹੀਂ ਮੈਂ ਲਾਲੀ ਵੈਲੀ ਨਾਲ ਯਾਰੀ ਨਹੀਂ, ਤੂੰ ਗਾਣਾ ਨਹੀਂ ਸੁਣਿਆ ਉਹਦਾ? ਉਹਦੇ ਨਹੀਂ ਹੱਥ ਕਰਕੇ ਕਹਿੰਦੀ ਹੈ।
ਨਹੀਂ, ਮੈਂ ਤਾਂ ਨਹੀਂ।
Bhagwant maan ਉਹਦੀ ਘਰਾਂ ਵਾਲੀ ਧਰਮ ਪਤਨੀ ਡਾਕਟਰ ਬਲਜੀਤ ਕੌਰ ਕੇ ਕਿਹੜੀ ਹੈ ਇਹ ਗੁਰਮੀਤ ਕੌਰ, ਉਹ ਕਹਿੰਦੀ ਮੈਂ ਵੈਲੀ ਨਾਲ ਯਾਰੀ ਲਾ ਲਈ, ਤੇ ਉਹਦੇ ਮੁੱਖ ਮੰਤਰੀ ਦਾ ਮੂੰਹ ਵੇਖਣ ਵਾਲਾ ਸੀ, ਮੂੰਹ ਉੱਡ ਗਿਆ ਸੀ ਇਹਦਾ।
ਅੱਛਾ।
ਇਹਨੂੰ ਜਦੋਂ ਘਰਾਂ ਵਾਲੀ ਕਹੀ ਜਾਂਦੀ ਹੈ ਵੀ ਇੱਕ ਵੈਲੀ ਹੈ ਤਾਂ, ਤੇ ਜੇ ਲੋਕ ਕਹਿ ਦੇਣਗੇ ਸ਼ਰਾਬੀ ਹੈ, ਮੈਂ ਕਹਿ ਦੂੰਗਾ ਸ਼ਰਾਬੀ ਹੈ, ਤੇ ਇਹਦੇ 'ਚ ਕਿੱਡੀ ਗੱਲ ਹੈ?
ਵੈਲੀ ਵੈਲੀ ਹੋ ਸਕਦਾ ਉਹ ਨਸ਼ਿਆਂ ਖਿਲਾਫ ਲੜਦੇ ਹੋਣ, ਹੋ ਸਕਦਾ ਪੰਜਾਬ ਦੇ ਵਿੱਚ ਜਿਹੜਾ ਕੁਝ ਗਲਤ ਹੋ ਰਿਹਾ ਉਹਨਾਂ ਖਿਲਾਫ ਲੜਦੇ ਹੋਣ, ਤਾਂ ਕਰਕੇ ਵੈਲੀ ਕਹਿੰਦੇ ਹੋਣ।
ਨਹੀਂ ਨਹੀਂ, ਉਹ ਵੈਲੀ ਤਾਂ ਤੁਹਾਨੂੰ ਵੀ ਪਤਾ ਕਿਵੇਂ ਕਿਹਾ ਜਾਂਦਾ, ਉਹ ਬਹੂ ਵੀ ਉਹਦੀ ਕਿਵੇਂ ਕਹਿੰਦੀ, ਉਹ ਜਦ ਉਹਨੇ ਉਹੀ ਦੱਸ ਸਕਦੀ ਹੈ, ਮੈਨੂੰ ਤਾਂ ਬਹੁਤਾ ਪਤਾ ਨਹੀਂ। ਕਿਉਂਕਿ ਤੁਹਾਨੂੰ ਇੱਕ ਗੱਲ ਦੱਸਦਾ, ਇਹ ਸ਼ਰਾਬੀਆਂ ਦਾ ਬੜਾ ਦਰਦ ਜਾਣਦਾ, ਸ਼ਰਾਬੀਆਂ ਬਾਰੇ ਇਹਨੂੰ ਇੰਨੀ ਨੌਲੇਜ ਹੈ ਵੀ ਹੋ ਸਕਦਾ ਵੀ ਕਿਸੇ ਨੂੰ ਹੀ ਨਾ ਹੋਵੇ।
ਅੱਛਾ।
ਦਾਰੂ ਜ਼ਹਿਰੀਲੀ, ਪਹਿਲਾਂ ਇਹਦੇ ਸੰਗਰੂਰ ਦੇ ਵਿੱਚ ਕਾਂਡ ਹੋਇਆ, ਪਹਿਲਾਂ ਤਰਨਤਾਰਨ ਦੇ ਵਿੱਚ ਕਾਂਡ ਹੋਇਆ ਸੀ ਦੋ ਹਜ਼ਾਰ ਵੀਹ ਦੇ ਵਿੱਚ। ਇਹੀ ਮੁੱਖ ਮੰਤਰੀ ਦੀ ਵੀਡੀਓ ਨਾਲ ਚਲਾ ਦਿਓ, ਇਹ ਕਹਿ ਰਿਹਾ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਅਸਤੀਫਾ ਦੇ, ਕੁਰਸੀ ਛੱਡ, ਤੇਰਾ ਸ਼ਰਾਬ ਮੰਤਰੀ ਤੇ ਤਿੰਨ ਸੌ ਦੋ ਦਾ ਪਰਚਾ ਕਰ, ਤੇ ਅੱਜ ਤੂੰ ਮੁੱਖ ਮੰਤਰੀ ਹੈ ਤੇ ਆਦੇ ਜਿਹੜਾ ਤੇਰਾ ਹੈਗਾ ਚੀਮਾ ਉਹਦੇ ਏਰੀਏ ਦੇ ਵਿੱਚ ਹੋਇਆ ਸੀ ਪਹਿਲਾਂ ਸੰਗਰੂਰ, ਉਹਦੇ ਤੇ ਤੁਸੀਂ ਪਰਚਾ ਕਿੰਨਾ ਕਰਤਾ? ਤਿੰਨ ਸੌ ਸੱਤ ਦੋ ਤਿੰਨ ਸੌ ਦੋ ਕਿਹੜੀ ਲਾਤੀ ਤੂੰ ਉੱਥੇ?
ਨਹੀਂ, ਕਿਹਾ ਉਹਨਾਂ ਨੇ, ਕਹਿੰਦੇ ਜਿਹੜੇ ਲੋਕ ਆਉਣਗੇ, ਜਿਹੜੇ ਇਨਵੋਲਵਮੈਂਟ ਹੋਊਗੀ ਜਿਹੜੇ ਲੋਕਾਂ ਦੀ, ਉਹਨਾਂ ਤੇ ਅੱਗੇ ਤਿੰਨ ਸੌ ਸੱਤ ਲੱਗੀ ਸੀ, ਹੁਣ ਤਿੰਨ ਸੌ ਦੋ ਲਾ ਕੇ ਅਸੀਂ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਵਾਂਗੇ।
ਨਹੀਂ ਨਹੀਂ ਨਹੀਂ, ਉਹ ਮੈਂ ਤਾਂ ਮੈਂ ਤਾਂ ਚੀਮੇ ਵਾਸਤੇ ਮੰਗ ਰਿਹਾ, ਲੋਕਾਂ ਵਾਸਤੇ ਤਾਂ ਤਿੰਨ ਸੌ ਦੋ ਦੀ ਛੱਡ ਕੇ ਲੋਕਾਂ ਨੂੰ ਫਾਂਸੀ ਦੀ ਸਜ਼ਾ ਦੇ ਦੇਣ ਜੇ ਇਹਨਾਂ ਦੇ ਵੱਸ ਦਾ ਰੋਗ ਹੋਵੇ, ਖਾਸ ਕਰ ਉਹਨਾਂ ਲੋਕਾਂ ਵਾਸਤੇ ਜਿਹੜੇ ਇਹਨਾਂ ਦੀ ਇਹਨਾਂ ਨੂੰ ਸਵਾਲ ਇਹੋ ਜਿਹੀ ਕੋਈ ਧਾਰਾ ਬਣੀ ਨਹੀਂ, ਇਹੋ ਜਿਹਾ ਕਾਨੂੰਨ ਨਹੀਂ ਬਣਿਆ, ਉਹਨਾਂ ਲੋਕਾਂ ਵਾਸਤੇ ਤਾਂ ਤਿੰਨ ਸੌ ਸੱਤ ਤਿੰਨ ਸੌ ਦੋ ਫਾਂਸੀ ਦੀ ਸਜ਼ਾ ਵੀ ਮੰਗ ਲੈਣਗੇ।
ਹੂੰ ਹੂੰ
ਜਿਨ੍ਹਾਂ ਲੋਕਾਂ ਨੇ ਇਹ ਮਾੜਾ ਕੈਮੀਕਲ ਵੇਚਿਆ, ਮੈਂ ਕਹਿੰਦਾ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ।
ਹੂੰ
ਪਰ ਤੇਰੇ ਜਿਹੜਾ ਇਹ ਸ਼ਰਾਬ ਮੰਤਰੀ ਹੈ ਤੇਰਾ, ਇਹਨੂੰ ਫਾਂਸੀ ਨਹੀਂ ਹੋਣੀ ਚਾਹੀਦੀ। ਤੁਸੀਂ ਦੋ, ਇੱਕ ਐਸਐਚਓ ਇੱਕ ਡੀਐਸਪੀ ਉੱਥੇ ਮੁਅੱਤਲ ਕਰਿਆ ਤੇ ਅਬਕਾਰੀ ਮਹਿਕਮੇ ਦੇ ਦੋ ਇੰਸਪੈਕਟਰ ਮੁਅੱਤਲ ਕਰੇ ਆ, ਉਹਨਾਂ ਨੂੰ ਤੁਸੀਂ ਫਾਂਸੀ ਕਿਉਂ ਨਹੀਂ ਦਿੰਦੇ?
ਹੂੰ ਹੂੰ
ਉਹਨਾਂ ਨੂੰ ਫਾਂਸੀ ਦਿਓ, ਉਹਨਾਂ ਨੂੰ ਪੁੱਛੋ ਵੀ ਤੁਸੀਂ ਪੈਸਾ ਕਿੱਥੇ ਭੇਜਦੇ ਸੀ। ਹੋ ਸਕਦਾ ਤੁਹਾਡੇ ਚੀਮੇ ਦੇ ਘਰ ਨੂੰ ਜੁੜ ਜਾਣੇ ਤਾਰਾਂ, ਤੇ ਉਸ ਤੋਂ ਮੁੜ ਕੇ ਚੀਮਾ ਕਹਦੇ ਵੀ ਨਹੀਂ ਜੀ ਮੈਂ ਤਾਂ ਹਿੱਸਾ ਮੁੱਖ ਮੰਤਰੀ ਨੂੰ ਨਹੀਂ ਦਿੰਦਾ ਸੀ।
ਜੀ।
ਹੋ ਸਕਦਾ ਇਸ ਕਰਕੇ ਇਹ ਚੁੱਪ ਹੈ। ਹੁਣ ਕੰਵਰ ਵਿਜੇ ਪ੍ਰਤਾਪ ਹੈ, ਉਹ ਜਮਾਂ ਨੰਗਾ ਚਿੱਟਾ ਕਹਿ ਰਿਹਾ ਵੀ ਇੱਥੇ ਮੁੱਖ ਮੰਤਰੀ ਦੋਸ਼ੀ ਹੈ।
ਹੂੰ
ਮੈਂ ਉਹਨੂੰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲਿਖ ਕੇ ਵਿਧਾਨ ਸਭਾ ਦੇ ਵਿੱਚ ਬੋਲਿਆ ਸੀ ਵੀ ਜਿਹੜੇ ਲੋਕਾਂ ਨੇ ਤਰਨ ਤਾਰਨ ਦੇ ਵਿੱਚ ਕਾਂਡ ਕਰਿਆ ਜ਼ਹਿਰੀਲੀ ਸ਼ਰਾਬ ਵਾਲਾ, ਉਹਨਾਂ ਦੇ ਉੱਤੇ ਤੁਸੀਂ ਕੀ ਕੀਤਾ?
ਹੂੰ
ਹਾਂ ਦੇ ਨਾਂ ਦੇ ਵਿੱਚ ਮੈਨੂੰ ਜਵਾਬ ਦਿਓ। ਉਹਨਾਂ ਲੋਕਾਂ ਨੂੰ ਸਜ਼ਾ ਦਿੱਤੀ?
ਜੀ ਜੀ।
ਕਹਿੰਦਾ ਅੱਜ ਤੱਕ ਮੈਨੂੰ ਜਵਾਬ ਨਹੀਂ ਆਇਆ, ਦੋ ਹਜ਼ਾਰ ਪੱਚੀ ਚੜ੍ਹ ਗਈ।
ਹੂੰ
ਕਹਿੰਦਾ ਮੁੱਖ ਮੰਤਰੀ ਦਾ ਅਸਤੀਫਾ ਉਹਨੇ ਮੰਗਿਆ, ਮੈਂ ਨਹੀਂ ਮੰਗ ਰਿਹਾ। ਇਹਨਾਂ ਦਾ ਇੱਕ ਐਮਐਲਏ ਕੰਵਰ ਵਿਜੇ ਪ੍ਰਤਾਪ ਮੁੱਖ ਮੰਤਰੀ ਤੋਂ ਅਸਤੀਫਾ ਮੰਗ ਰਿਹਾ। ਦੇਖੋ ਤੁਸੀਂ, ਤੇ ਇਦੋਂ ਉੱਤੇ ਹੋਰ ਕੀ ਹੋਊਗੀ ਗੱਲ?
ਜੀ।
ਇਹਨਾਂ ਲੋਕਾਂ ਨੇ ਉਹਨਾਂ ਪੜ੍ਹਿਆ ਲਿਖਿਆ ਲੋਕਾਂ ਨੂੰ, ਸੂਝਵਾਨ ਲੋਕਾਂ ਨੂੰ, ਤਜਰਬੇਕਾਰ ਲੋਕਾਂ ਨੂੰ ਖੂੰਜੇ ਲਾਈਨ ਲਾਇਆ ਵਾ।
ਹੂੰ
ਇਹ ਸਾਰੇ ਕਿਤੇ ਹੁੰਦੀ ਆਈ ਹੈ। ਜੇ ਘਰ ਦਾ ਮੁਖੀ ਕੋਈ ਚੰਗਾ ਹੈ, ਤੁਹਾਡਾ ਵੱਡਾ ਭਰਾ ਹੀ ਚੰਗਾ ਹੈ, ਆਪਾਂ ਚਾਰ ਪੰਜ ਭਰਾ ਹੈ ਤੇ ਵੱਡੇ ਭਰਾ ਨੇ ਆਪਾਂ ਨੂੰ ਪੜ੍ਹਾਇਆ ਲਿਖਾਇਆ, ਉਹਨੇ ਹਲ ਵਾਹਿਆ, ਅਖੀਰ ਨੂੰ ਕੀ ਕਰਦੇ ਆਪਾਂ ਉਹਦੇ ਨਾਲ? ਆਪਾਂ ਨੌਕਰੀਆਂ ਲੈ ਲੈ ਕੇ ਪਰੇ ਹੋ ਜਾਂਦੇ ਆ ਤੇ ਬਾਪ ਦੀ ਪੈਲੀ ਦੇ ਵਿੱਚੋਂ ਵੀ ਹਿੱਸਾ ਮੰਗਦੇ ਆ। ਉਹਦੇ ਉਹਦੇ ਬੱਚਿਆਂ ਬਾਰੇ ਸੋਚਿਆ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ?
ਹੂੰ ਜੀ
ਇਹੀ ਹਾਲ ਸਿਆਸੀ ਲੀਡਰਾਂ ਦਾ ਤੇ ਸਿਆਸੀ ਪਾਰਟੀਆਂ 'ਚ ਹੈ।
ਜੀ।
ਜਿਹੜੇ ਬੰਦੇ ਚੰਗੇ ਐ, ਕਾਮਰੇਡ ਦਿਮਾਗ ਦੇ ਬੰਦੇ ਆ, ਉਹਨਾਂ ਨੂੰ ਖੂੰਜੇ ਲਾਈਨ ਜਾ ਲਾਇਆ ਜਾ ਰਿਹਾ, ਚਾਹੇ ਉਹ ਕੰਵਰ ਵਿਜੇ ਪ੍ਰਤਾਪ ਹੋਵੇ, ਚਾਹੇ ਉਹ ਪ੍ਰਗਟ ਸਿੰਘ ਹੋਵੇ ਤੇ ਚਾਹੇ ਕੋਈ ਹੋਰ ਹੋਵੇ।
ਹੂੰ ਹੂੰ
ਇੱਕ ਗੱਲ ਮੈਂ ਹੋਰ ਕਰਕੇ ਇੱਥੇ ਵਿਰਾਮ ਲਵਾਂਗੇ ਆਪਾਂ। ਜਿਹੜੀ ਖਾਈ ਦੇ ਵਿੱਚ, ਫੇਮਾ ਖਾਈ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਇੱਕ ਡਰੋਨ ਡਿੱਗ ਪਿਆ, ਬੰਬ ਡਿੱਗ ਪਿਆ ਦੁਸ਼ਮਣ ਦੇਸ਼ ਦਾ।
ਹੂੰ ਜੀ ਜੀ।
ਉਹ ਮੰਨ ਕੇ ਚਲੋ ਔਰਤ ਮਰ ਗਈ, ਉਹਦੇ ਬੱਚੇ ਰੁਲ ਜਾਣਗੇ, ਉਹਦੇ ਪਰਿਵਾਰ ਦਾ ਕੀ ਬਣੂਗਾ?
ਹੂੰ
ਉੱਥੇ ਤੁਸੀਂ ਸਿਰਫ ਤੇ ਸਿਰਫ ਪੰਜ ਲੱਖ ਰੁਪਇਆ ਦਿੰਦੇ ਹੋ, ਪੰਜ ਲੱਖ ਹੀ ਦਿੰਦੇ ਹੋ, ਤੇ ਉਹਦਾ ਜਿਹੜਾ ਪੰਜ ਲੱਖ ਦਾ ਤਾਂ ਸਮਾਨ ਹੀ ਢਹਿ ਢੇਰੀ ਹੋ ਗਿਆ, ਕਾਰ ਉਹਨਾਂ ਦੀ ਟੁੱਟ ਗਈ, ਪਸ਼ੂ ਉਹਨਾਂ ਦੇ ਮਰ ਗਏ, ਘਰ ਉਹਨਾਂ ਦਾ ਢਹਿ ਗਿਆ, ਤੇ ਉਹ ਮਾਤਾ ਦਾ ਕੀ ਮੁੱਲ ਪਾਇਆ ਵੀ ਤੁਸੀਂ?
ਹੂੰ ਹੂੰ ਹੂੰ
ਉਹ ਇੱਕ ਦੁਸ਼ਮਣ ਦੇਸ਼ ਦੇ ਬੰਬ ਨਾਲ ਮਰੀ ਹੈ।
ਹੂੰ
ਹਾਲਾਂਕਿ ਕਿਸੇ ਨੇ ਉਹ ਤੇ ਕੋਈ ਟਿੱਪਰ ਨਹੀਂ ਚੜਾਇਆ ਵੀ ਉਹ ਸੜਕ ਤੇ ਤੁਰੀ ਫਿਰਦੀ ਸੀ, ਟਿੱਪਰ ਚੜ੍ਹ ਗਿਆ।
ਹੂੰ
ਇਸ ਕਰਕੇ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਬੇਨਤੀ ਕਰਦਾ, ਡਰਾਮੇਬਾਜ਼ੀਆਂ ਬੰਦ ਕਰ। ਜੇ ਤੂੰ ਹੁਣ ਤੇ ਪਾਣੀ ਦੇ ਮਸਲੇ ਤੇ ਤੂੰ ਇੱਕ ਡਰਾਮੇਬਾਜ਼ੀ ਕੀਤੀ ਹੈ।
ਪਾਣੀ ਤੇ ਤਾਂ ਹਰ ਕੋਈ ਡਰਾਮਾ ਕਰਦਾ ਰਿਹਾ, ਚਾਹੇ ਉਹ ਕੈਪਟਨ ਸਾਹਿਬ ਹੋਣ, ਲੋਕ ਸਵਾਲ ਉਹਨਾਂ ਤੇ ਵੀ ਉਠਾਉਂਦੇ ਆ, ਕਹਿੰਦੇ ਚਾਂਦੀ ਦੀਆਂ ਕਹੀਆਂ ਲੈ ਕੇ ਟੱਕ ਉਹਨਾਂ ਨੇ ਵੀ ਲਾਏ ਆ।
ਨਹੀਂ, ਅਸੀਂ ਚਾਂਦੀ ਦੀਆਂ ਕਹੀਆਂ ਲੈ ਕੇ ਤੇ ਜਾਂਦੇ ਸੀ, ਇਹ ਤਾਂ ਡੱਕਾ ਹੀ ਨਹੀਂ ਲੈ ਗਿਆ। ਅਸੀਂ ਚਾਂਦੀ ਦੀ ਕਹੀ ਲੈ ਕੇ ਗਏ ਸੀ ਕਾਂਗਰਸ ਵਾਲੇ, ਚਲੋ ਟੱਕ ਲਵਾਤਾ।
ਹੂੰ ਹੂੰ
ਇਤਿਹਾਸ ਹੈ, ਇਤਿਹਾਸ ਬੋਲ ਰਿਹਾ ਨਾ।
ਹੂੰ
ਇਹਨੇ ਕੀ ਕੀਤਾ? ਜਿਹੜਾ ਉੱਥੇ ਇੱਕ ਬਣਿਆ ਹੋਇਆ ਕੋਈ ਵੀ ਉਹਨਾਂ ਦਾ ਬਣਿਆ ਸਿਸਟਮ, ਉਹਦੇ ਚੇਅਰਮੈਨ ਨੂੰ ਜਾ ਕੇ ਅੰਦਰ ਤਾੜ ਲੈਣਾ ਇੱਕ ਹਾਸੋਹੀਣੀ ਤੇ ਬੇਤੁਕੀ ਗੱਲ ਨਹੀਂ।
ਹੂੰ ਹੂੰ
ਇਹ ਕੀ ਕਹਿੰਦਾ ਹੁੰਦਾ ਸੀ ਕਿਸਾਨਾਂ ਨੂੰ ਵੀ ਜਿੱਥੇ ਜੀ ਕਰਦਾ ਵਿਹਲੇ ਆ ਯਾਰ, ਜਿੱਥੇ ਜੀ ਕਰਦਾ ਉੱਥੇ ਬਹਿ ਜਾਂਦੇ ਆ।
ਜੀ ਹੂੰ ਜੀ
ਤੇ ਤੂੰ ਮੁੱਖ ਮੰਤਰੀ ਐ ਤੇ ਤੂੰ ਅੱਜ ਜਾ ਕੇ ਬੀਬੀਐਮ ਦੇ ਬੀ ਦੇ ਉਹਦੇ ਜਾ ਕੇ ਤੂੰ ਸਿਸਟਮ ਦੇ ਮੂਹਰੇ ਧਰਨਾ ਲਾਤਾ, ਚੇਅਰਮੈਨ ਜਾ ਕੇ ਤੁਸੀਂ ਅੰਦਰ ਤਾੜਤੇ।
ਜੀ।
ਇਹ ਵੀ ਹਾਸੋਹੀਣੀ ਗੱਲ ਹੈ। ਫਿਰ ਤੂੰ ਜਾ ਕੇ ਕੋਰਟ ਦੇ ਵਿੱਚ ਆਪਦੇ ਤੱਥ ਰੱਖ ਵੀ ਆਹ ਮੇਰੇ ਕੋਲੇ ਕੁਛ ਹੈ ਜੀ, ਇਹ ਦੋ ਹਜ਼ਾਰ ਸੱਠ ਦੇ ਮਸਲੇ ਆ, ਉਦੋਂ ਪਾਣੀ ਸਾਨੂੰ ਇੰਨਾ ਚਾਹੀਦਾ ਸੀ, ਉਦੋਂ ਸਾਡੀ ਪੈਲੀ ਇੰਨੀ ਹਰੀ ਭਰੀ ਸੀ, ਅੱਜ ਇੰਨੀ ਹੈ।
ਹੂੰ
ਤੂੰ ਜਾ ਕੇ ਤੱਥ ਤਾਂ ਰੱਖ ਨਾ।
ਜੀ।
ਕੋਈ ਤੱਥ ਨਹੀਂ, ਅੱਜ ਚੀਕਾਂ ਮਾਰਦਾ, ਕਿੱਧਰ ਗਏ ਕਿਸਾਨ ਜਿਹੜੇ ਪਾਣੀ ਦੇ ਰਾਖੇ ਸੀ, ਕਿੱਧਰ ਗਿਆ ਉਹ ਜਿਹੜਾ ਆਪਣਾ ਬੁੱਢੇ ਨਾਲੇ ਤੇ ਜਾ ਕੇ ਧਰਨੇ ਲਾਉਂਦਾ ਸੀ।
ਜੀ। ਹੂੰ
ਤੂੰ ਸਿੱਧਾ ਨਾਂ ਲੈ ਨਾ ਵੀ ਆ ਜਾਓ ਮੇਰੀ ਚੀਕ ਨਿਕਲ ਗਈ ਭਰਾਵੋ, ਮੈਨੂੰ ਬਚਾ ਲਓ, ਮੈਂ ਗਲਤ ਹੋ ਗਿਆ ਵੀ ਮੈਂ ਪੰਗਾ ਲੈ ਬੈਠਾ, ਪੁੱਠਾ ਪੰਗਾ ਲੈ ਲਿਆ ਤੇ ਮੈਂ ਬੋਕ ਦੇ ਸਿੰਗਾਂ ਨੂੰ ਹੱਥ ਲਾ ਬੈਠਾ, ਆ ਜਾਓ ਯਾਰ ਤੇ ਮੇਰੀ ਜਾਨ ਬਚਾ ਦਿਓ, ਮੈਂ ਫੇਰ ਵੀ ਤੁਹਾਡਾ ਮੁੱਖ ਮੰਤਰੀ ਆ, ਮੇਰੀ ਇੱਜ਼ਤ ਰੱਖ ਲਓ।
ਜੀ
ਇਹ ਸਿੱਧਾ ਤੇ ਸਿੱਧਾ ਕਿਸਾਨ ਯੂਨੀਅਨ ਨੂੰ ਬੇਨਤੀ ਕਰੇ, ਟਿੱਚਰਾਂ ਨਾ ਕਰੇ।
ਜੀ।
ਤੇ ਜੇ ਟਿੱਚਰਾਂ ਕਰੂਗਾ ਤਾਂ ਸਾਡੇ ਕੋਲੇ ਵੀ ਜੇ ਸਾਨੂੰ ਤੂੰ ਇੱਕ ਇੱਟ ਚੱਕੇਗਾ ਤਾਂ ਇੱਟ ਦਾ ਪੱਥਰ ਨਾਲ ਜਵਾਬ ਦੇਵਾਂਗੇ ਅਸੀਂ।
ਹੂੰ
ਇਹ ਕਹਿੰਦਾ ਵੀ ਪੰਜਾਬੀਆਂ ਦੇ ਸੁਭਾਅ 'ਚ ਹੈ ਵੀ ਜਿੱਦੀ ਬਹੁਤ ਹੁੰਦੇ ਆ, ਤੇ ਉਸੇ ਪੰਜਾਬ 'ਚ ਹੀ ਤੂੰ ਰਹਿਣਾ।
ਹੂੰ ਹੂੰ ਹੂੰ
ਇਹ ਛੇ ਬੋਰੀਆਂ ਪੈਂਦੀਆਂ ਯੂਰੀਆ 'ਚ, ਮੁੱਖ ਮੰਤਰੀ ਨੂੰ ਦੱਸ ਦਿਓ।
ਅੱਛਾ। ਹੂੰ
ਜਿਹੜਾ ਕਹਿੰਦਾ ਨਾ ਵੀ ਮੈਂ ਆਸੇ ਟਰੈਕਟਰ ਦਾ ਹੈਂਡਲ ਵੀ ਪਾ ਲੈਣਾ,
ਉਹ ਤਾਂ ਕਹਿੰਦੇ ਮੈਂ ਖੇਤੀ ਚੰਗੀ ਤਰ੍ਹਾਂ ਜਾਣਦਾ,
ਚੰਗੀ ਤਰ੍ਹਾਂ ਜਾਣਦਾ ਕਰਕੇ ਮੈਂ ਕਹਿੰਦਾ ਇਹਨੂੰ ਵੀ ਛੇ ਬੋਰੀਆਂ ਪੈਂਦੀਆਂ ਯੂਰੀਆ ਦੀਆਂ ਕਣਕ 'ਚ, ਤੇ ਬਲੱਡ ਸਾਰਿਆਂ ਦੇ ਵਧੇ ਹੀ ਰਹਿੰਦੇ ਆ, ਤੇ ਐਵੇਂ ਨਾ ਕਿਤੇ ਪੰਗਾ ਲੈ ਲਈ, ਕਿਉਂਕਿ ਲੋਕ ਅੱਕੇ ਪਏ ਤੁਹਾਡੇ ਤੇ।
ਅੱਛਾ। ਹੂੰ ਹੂੰ ਹੂੰ
ਜਾਂ ਤਾਂ ਤੂੰ ਐਂ ਕਰਨਾ, ਬਿਨਾਂ ਸਿਕਿਉਰਿਟੀ ਤੋਂ ਨਿਕਲ, ਇੱਕ ਵਾਰੀ ਗੇੜਾ ਦੇ ਦੇ, ਕਿਤੇ ਦੇ ਦੇ ਗੇੜਾ, ਤੂੰ ਭਲਾ ਰਾਤ ਨੂੰ ਹੀ ਦੇ ਦੇ ਜਾਂ ਰਾਤ ਨੂੰ ਬਾਰਾਂ ਵਜੇ ਉੱਠ ਕੇ ਗੇੜਾ ਦੇ ਦੇ, ਤੇ ਬਾਰਾਂ ਵਜੇ ਨਾ ਲੋਕਾਂ ਨੂੰ ਪਤਾ ਲੱਗਾ ਤੈਨੂੰ ਕੁੱਤੇ ਹੀ ਪੈ ਜਾਣਗੇ ਪਿੰਡਾਂ ਦੇ। ਇਹੋ ਜਿਹੇ ਲੋਕ ਅੱਕੇ ਪਏ ਤੇਰੇ ਤੇ।
ਜੀ।
ਇਹ ਤੂੰ ਆਪਦੇ ਸਿਸਟਮ ਨੂੰ ਸੁਧਾਰ ਲਾ। ਜੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਦੇ ਜਿਹੜੇ ਤੇਰੇ ਆਹ ਐਮ ਐਲ ਏ ਆ, ਨਹੀਂ ਇਹਨਾਂ ਦੇ ਕਈ ਕਹਿੰਦੇ ਹੁੰਦੇ ਨਾ ਵੀ ਦੋ ਝੱਗੇ ਪਾ ਕੇ ਆਇਓ, ਚਾਰ ਝੱਗੇ ਪਾ ਕੇ ਆਇਓ, ਮੈਂ ਤਾਂ ਉਹਨਾਂ ਗੱਲਾਂ ਤੇ ਨਹੀਂ ਜਾਊਂਗਾ, ਉਹ ਗੱਲਾਂ ਬਹੁਤ ਹੋ ਗਈਆਂ।
ਹੂੰ ਹੂੰ ਅੱਛਾ।
ਮੈਂ ਕਹਿੰਦਾ ਵੀ ਇਹ ਝੱਗੇ ਝੁੱਗੇ ਪਾ ਕੇ ਹੀ ਨਾ ਆਇਆ ਕਰਨ, ਇਹ ਲੋਕਾਂ ਦੇ ਵਿੱਚ ਸਿਰਫ ਤੇ ਸਿਰਫ ਨੰਗੇ ਆਉਣ, ਕੱਲੀ ਨੀਕਰ ਪਾ ਕੇ,
ਅੱਛਾ। ਹਾਂ ਹੂੰ
ਹੋਰ ਨਹੀਂ ਅਸੀਂ ਇਹਨਾਂ ਦੀ ਇੱਜ਼ਤ ਬਚਾ ਦਾਂਗੇ।
ਅੱਛਾ।
ਕਿਉਂਕਿ ਕੱਪੜੇ ਤਾਂ ਲੋਕਾਂ ਨੇ ਇਹਨਾਂ ਦੇ ਪਾੜਨੇ ਆ, ਨਾ ਦੋ ਝੱਗਿਆਂ ਦੇ ਪੈਸੇ ਲਾਉਣ, ਨਾ ਚਾਰ ਝੱਗਿਆਂ ਦੇ ਪੈਸੇ ਲਾਉਣ, ਕੱਲੇ ਨੰਗੇ ਆਉਣ।
ਜੀ।
ਪਹਿਲਾਂ ਫਿਰ ਦਿੰਦੇ ਨਾ ਜਿਵੇਂ ਕਹਿੰਦੇ ਸੀ ਵੀ ਸਾਡੇ ਪਿੰਡ ਪਹਿਰਾ ਲੱਗਦਾ, ਰਾਤੀ ਮਿਲਣ ਆਈ ਵੇ, ਤੇ ਹਾਂ, ਤੇ ਕਾਲੇ ਕੱਛਿਆਂ ਵਾਲੇ ਨੀ ਫਿਰਦੇ ਹੁੰਦੇ ਸੀ, ਇਹ ਉਵੇਂ ਤੇਲ ਤੂਲ ਲਾ ਕੇ ਪਿੰਡੇ ਤੇ ਆ ਜਾ ਕਰਨ, ਤੇ ਕੱਛੇ ਵੀ ਇਹ ਕਾਲੇ ਹੀ ਪਾਇਆ ਕਰਨ ਹੁਣ, ਕਿਉਂਕਿ ਇਹਨਾਂ ਨੇ ਲੋਕ ਇੰਨੇ ਅੱਕੇ ਪਏ ਯਾਰ।
ਹੂੰ ਰਾਤੀ ਮਿਲਣ ਆਈ ਵੀ ਪਿੰਡ ਪਹਿਰਾ ਲੱਗਦਾ। ਹੂੰ ਅੱਛਾ। ਜੀ।
ਮੈਂ ਨਾ ਕਦੇ ਨਹੀਂ ਵੇਖਿਆ, ਮੈਂ ਮੇਰੀ ਵੀ ਉਮਰ ਬਹੁਤ ਹੋ ਚੱਲੀ, ਮੈਂ ਬਾਨਵੇਂ ਦਾ ਕਾਂਗਰਸ ਦੇ ਵਿੱਚ ਕੰਮ ਕਰਦਾ, ਜਦੋਂ ਗੋਲੀ ਦੇ ਆਰਡਰ ਹੁੰਦੇ ਸੀ, ਜਿਹੜਾ ਬੰਦਾ ਕਾਂਗਰਸ ਨੂੰ ਵੋਟ ਪਾਊਗਾ ਉਹਦੇ ਗੋਲੀ ਮਾਰੂ।
ਅੱਛਾ। ਹੂੰ। ਅੱਛਾ। ਹੂੰ।
ਤੇ ਪਰ ਮੈਂ ਐਡੀ ਦੁਰਦਸ਼ਾ ਕਿਸੇ ਮੁੱਖ ਮੰਤਰੀ ਦੀ, ਕਿਸੇ ਸਰਕਾਰ ਦੀ।
ਹੂੰ। ਹੂੰ।
ਤੇ ਤੁਸੀਂ ਪੱਤਰਕਾਰ ਜ਼ਰੂਰ ਇੱਕ ਕੰਮ ਕਰੋ, ਮੈਂ ਵੀ ਤੁਹਾਡੇ ਭਾਈਚਾਰੇ 'ਚ ਆ ਗਿਆ, ਕਿਉਂਕਿ ਤੁਸੀਂ Bhagwant maan ਦੀ ਤੇ ਇਹਦੇ ਸਾਰੇ ਆਹ ਜਿਹੜੇ ਕਟਾਰੂ ਚੱਕ ਵਰਗੇ ਇਹਨਾਂ ਦੇ ਮੰਤਰੀ ਐ, ਕੈਬਨਿਟ ਮੰਤਰੀ ਕਟਾਰੂ ਚੱਕ ਜਾਂ ਹੋਰ ਆ ਜਿਹੜੇ ਇਹਨਾਂ ਦੇ, ਉਹਨਾਂ ਦੀਆਂ ਤੁਸੀਂ ਪੱਤਰਕਾਰ ਆਪਦੇ ਆਪਦੇ ਦਫ਼ਤਰਾਂ ਅਸੀਂ ਤਾਂ ਫੋਟੋ ਉਹਨਾਂ ਦੀ ਲਾਉਣ ਜਾ ਰਹੇ ਆ, ਮੁੱਖ ਮੰਤਰੀ ਦੀ ਤੇ ਕਟਾਰੂ ਚੱਕ ਦੀ।
ਅੱਛਾ। ਹੂੰ। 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 ਕੈਬਨਿਟ ਮੰਤਰੀ, ਹੂੰ। ਅੱਛਾ। ਅੱਛਾ। ਕਾਰਨ?
ਉਹ ਕੀ ਕਰਿਆ ਕਰਾਂਗੇ, ਇਹਨਾਂ ਨੂੰ ਦੋਨਾਂ ਨੂੰ ਅਸੀਂ ਤੜਕੇ ਉੱਠ ਕੇ ਧੂਫ ਕਰਿਆ ਕਰਾਂਗੇ, ਕਿਉਂਕਿ ਜਿੰਨੀ ਪੱਤਰਕਾਰਾਂ ਦੀ ਟੀਆਰਪੀ ਇਸ ਸਰਕਾਰ ਨੇ ਵਧਾਈ ਹੈ, ਕਿਸੇ ਸਰਕਾਰ ਨੇ ਨਹੀਂ ਵਧਾਈ।
ਅੱਛਾ। ਹੂੰ।
ਜੇ ਕਿਤੇ ਕਾਂਗਰਸ ਹੁੰਦੀ ਨਾ, ਅੱਧੇ ਪੱਤਰਕਾਰ ਹੀ ਭੱਜ ਜਾਂਦੇ।
ਹੂੰ। ਹੂੰ।
ਮੰਨ ਜੋ ਤੁਸੀਂ ਮੇਰੀ ਗੱਲ ਨੂੰ ਮਜ਼ਾਕ 'ਚ ਨਾ ਲਿਓ,
ਫਿਰ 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 ਤਾਂ ਚੰਗੇ ਆ cm ਸਾਹਿਬ, ਫਿਰ ਮਾੜੀ ਕਿਹੜੀ ਗੱਲੋਂ ਅਜੇ?
ਮੈਂ ਤਾਂ ਆਪ ਕਹਿੰਦਾ ਪੱਤਰਕਾਰਾਂ ਵਾਸਤੇ ਚੰਗੇ ਹੈ, ਪੱਤਰਕਾਰਾਂ ਵਾਸਤੇ ਬਿਲਕੁਲ ਚੰਗੇ ਆ ਇਹ, ਕਿਉਂਕਿ ਇਹਨਾਂ ਨੇ ਕੀ ਕਰਿਆ, ਟੀਆਰਪੀ ਬਹੁਤ ਜ਼ਿਆਦਾ ਵਧਾਤੀ ਹੈ।
ਜੀ। ਜੀ। ਜੀ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਕਾਲਾ ਜੀ ਨਾਲ ਪੰਜਾਬ ਦੇ ਤਮਾਮ ਮਸਲਿਆਂ ਤੇ ਗੱਲਬਾਤ ਕੀਤੀ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ Safar Television ਨਾਲ। ਫਿਰ ਮਿਲਾਂਗਾ। ਜੋਤ ਗਰੇਵਾਲ ਅਮਨ ਦੇ ਨਾਲ। ਸਤਿ ਸ਼੍ਰੀ ਅਕਾਲ।